ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਅੱਜ ਆਪਾਂ ਦਿਖਾਉਣੇ ਤੁਹਾਨੂੰ ਬੋਹੜ। ਇਹਦਾ ਵਿਆਹ ਕਰਿਆ ਸੀ। ਤੁਹਾਨੂੰ ਵੀ ਪਤਾ ਹੋਣਾ ਨਾ ਵੀ ਜਦੋਂ ਬੋਹੜ 7 ਸਾਲਾਂ ਦਾ ਹੋ ਜਾਂਦਾ ਤੇ ਉਦੋਂ ਉਸ ਦਾ ਵਿਆਹ ਕਰਿਆ ਜਾਂਦਾ। ਇਹ ਬੋਹੜ ਹੈਗਾ ਮੇਰੇ ਚਾਚਾ ਜੀ ਦੇ ਖੇਤ 'ਚ ਲੱਗਿਆ ਇਹ, ਤੇ ਉਹਨਾਂ ਦੇ ਸੀਰੀ ਹੁੰਦਾ ਸੀਗਾ ਕੰਮ, ਰਾਜਾ ਸਿੰਘ, ਉਹਨੇ ਲਾਇਆ ਸੀ। ਇਹ 88 ਚ ਲਾਇਆ ਸੀ ਮੈਨੂੰ ਲੱਗਦੀ, 1988 ਚ। ਤੇ ਮੇਰਾ ਚਾਚਾ ਜੀ ਸੁਖਵੀਰ ਸਿੰਘ ਸਾਬਕਾ ਸਰਪੰਚ ਆ, ਉਹਦੇ ਖੇਤ 'ਚ ਆ ਇਹ ਦਿਖਾਉਣਾ। ਤੇ ਬੋਹੜ ਦੇ ਦੱਸਾਂਗੇ ਆਪਾਂ ਹਨਾ ਵੀ ਕਿਵੇਂ ਵਿਆਹ ਕਰਿਆ ਇੱਥੇ, ਕਿੰਨਾ ਇਕੱਠ ਸੀਗਾ। ਕਈ ਤਾਂ ਕਹਿ ਦਿੰਦੇ ਵੀ ਸਰਦਾਰਾਂ ਦੀਆਂ ਵੱਡੀਆਂ ਹੀ ਗੱਲਾਂ ਹੁੰਦੀਆਂ ਹਨਾ, ਤੇ ਉਹੀ ਗੱਲ ਹੈ ਵੀ ਵੱਡੇ ਘਰਾਂ ਦੀਆਂ ਵੱਡੀਆਂ ਗੱਲਾਂ ਵਾਲੀ ਹੋਈ। ਇਹ ਬੋਹੜ ਹੈਗਾ ਬਹੁਤ ਭਾਰੀ। ਇਹ ਬੋਹੜ ਜੋਧਪੁਰ ਰੋਡ ਤੇ ਆ। ਇਹ ਇੱਧਰ ਜੱਸੀ ਪੌ ਵਾਲੀ ਆ ਮੇਰਾ ਪਿੰਡ, ਤੇ ਇੱਧਰ ਜੋਧਪੁਰ ਰੋਮਾਣਾ। ਇਹ ਬੋਹੜ ਬਹੁਤ ਦੂਰ ਦੂਰ ਤੱਕ ਮਸ਼ਹੂਰ ਹੈ। ਮੰਨ ਲਾ ਜਿਹੜਾ ਕੋਈ ਇਹ ਸੜਕ ਤੇ ਆਉਂਦਾ ਨਾ, ਡੱਬਵਾਲੀ, ਸਰਸਾ, ਹਰਿਆਣਾ, ਰਾਜਸਥਾਨ ਤੋਂ, ਇਸ ਬੋਹੜ ਹੇਠਾਂ ਨਲਕਾ ਲੱਗਿਆ ਤੇ ਵਧੀਆ ਪਾਣੀ ਆ, ਉੱਥੇ ਪਾਣੀ ਪੀ ਕੇ ਜਾਂਦੇ ਆ। ਤੇ ਇਹਦਾ ਵਿਆਹ ਕਰਿਆ ਸੀ 1993 ਚ ਸਾਡੀ ਦਾਦੀ ਜੀ ਨੇ, ਸਰਦਾਰਨੀ ਬਲਦੇਵ ਕੌਰ ਸਰਪੰਚ ਸੀਗੀ ਪਿੰਡ ਦੀ, ਉਹਨੇ। ਤੇ ਇੱਥੇ ਚੌਲਾਂ ਦੇ ਕੜਾਹੇ ਕੱਢੇ ਗਏ ਸੀਗੇ, ਸਾਰੇ ਪਿੰਡ ਨੂੰ ਸੱਦਾ ਦਿੱਤਾ ਗਿਆ ਸੀਗਾ ਪੂਰਾ। ਤੇ ਪਿੰਡ ਦੀਆਂ ਕੁੜੀਆਂ ਨੇ ਮੰਨ ਲਾ ਆਈਆਂ ਇੱਥੇ ਹਨਾ, ਦੇਖੋ ਇਹ ਆਈਆਂ ਤੇ ਟਰਾਲੀਆਂ ਭਰ ਭਰ ਕੇ ਟਰੈਕਟਰਾਂ ਤੇ ਲੋਕ ਆਏ। ਜਿਹੜੇ ਸਾਡੇ ਨੇੜੇ ਬਠਿੰਡੇ ਰਹਿੰਦੇ ਸੀ ਰਿਸ਼ਤੇਦਾਰ, ਉਹ ਵੀ ਸੱਦ ਲਏ। ਤੇ ਚੁੰਨੀਆਂ ਚਾਨੀਆਂ ਇੱਥੇ ਇਹਦੇ ਆਸੇ ਪਾਸੇ ਪੂਰਾ ਚਾਰ ਸ਼ਿੰਗਾਰ ਕਰਿਆ। ਤੇ ਉਦੂੰ ਬਾਅਦ ਕੀ ਹੋਇਆ, ਤੇ ਇੱਥੇ ਫਿਰ ਕੁੜੀਆਂ ਆ ਕੇ ਯਾਰ ਜਗਸੀਰ ਸਿੰਘ ਦੰਦੀਵਾਲ, ਉਹਨਾਂ ਦੀ ਮਾਤਾ ਜੀ, ਤੇ ਇਹ ਚਾਚੇ ਜਗਸੀਰ ਵਰਗੇ ਮੇਰੇ ਭਾਪੇ ਦੇ ਚਾਚੇ ਦੇ ਲੜਕੇ ਆ। ਸਾਡੇ ਦਾਦਾ ਜੀ ਦਾ ਨਾਂ ਸੀਗਾ ਸਰਦਾਰ ਜਮੇਰ ਸਿੰਘ ਨੰਬਰਦਾਰ। ਉਹ ਤਾਂ ਮੇਰੀ ਸੁਰਤ ਤੋਂ ਪਹਿਲਾਂ ਦੇ ਸਵਰਗਵਾਸ ਸਿਧਾਰ ਗਏ ਸੀ। ਤੇ ਇਹ ਜਿਹੜਾ ਪਰਿਵਾਰ ਆ, ਵਧੀਆ ਸਰਦਾਰ ਪਰਿਵਾਰ ਆ ਸਾਡਾ ਇਹ। ਤੇ ਆਹ ਸਾਰੀ ਜ਼ਮੀਨ ਇਹਨਾਂ ਦੀ ਹੈ ਹਨਾ। ਇਹ ਇੱਥੋਂ ਲੈ ਕੇ ਤੇ ਸਾਡੇ ਵੀ ਜ਼ਮੀਨ ਆ ਇੱਥੇ, ਸਾਡੇ ਦੋਨਾਂ ਘਰਾਂ ਦੀ ਇੱਥੇ 120 ਵਿੱਘਾ ਜ਼ਮੀਨ ਆ ਟੱਕ ਲੱਗਦਾ। ਤੇ ਗੱਲ ਕਰਦੇ ਹੁਣ ਆਪਾਂ ਬੋਹੜ ਦੀ। ਇੱਥੇ ਮੰਨ ਲਾ ਬੜਾ ਗਿੱਧਾ ਪਿਆ, ਕੁੜੀਆਂ ਆਈਆਂ ਪਿੰਡ ਦੀਆਂ ਹਨਾ। ਸਾਡੀ ਦਾਦੀ ਨੇ ਉਹਨਾਂ ਟਾਈਮਾਂ 'ਚ ਮੰਨ ਲਾ ਹਰੇਕ ਕੁੜੀ ਨੂੰ ਪੈਸੇ ਦਿੱਤੇ, 20-20 ਰੁਪਏ, 50-50 ਜਿਵੇਂ ਹਨਾ, ਬਹੁਤ ਹੁੰਦੇ ਸੀ ਦਿੱਤੇ। ਤੇ ਪੂਰਾ ਸ਼ਾਨਦਾਰ ਵਿਆਹ ਕੀਤਾ। ਤੇ ਵਿਆਹ ਦੇ ਇਹਦੇ ਚਰਚੇ ਚੱਲੇ ਬਈ 2-3 ਮਹੀਨੇ ਪਿੰਡ ਚ ਆਸੇ ਪਾਸੇ ਵੀ। ਭਾਈ ਜੀ ਜੱਸੀ ਵਾਲੇ ਨੰਬਰਦਾਰ ਵੱਜਦੇ ਹਾਂ ਅਸੀਂ, ਵੈਸੇ ਅਸੀਂ ਸਰਪੰਚ ਬਹੁਤ ਚਿਰ ਰਹੇ ਹਾਂ ਵੀ ਜੱਸੀ ਵਾਲੇ ਨੰਬਰਦਾਰਾਂ ਨੇ ਹਨਾ, ਜਮੇਰ ਦੇ ਮੁੰਡਿਆਂ ਨੇ ਭਾਈ, ਸੁਖਵੀਰ ਨੇ ਤੇ ਜਸੀਰ ਨੇ, ਸਰਦਾਰ ਜਮੇਰ ਸਿੰਘ ਨੰਬਰਦਾਰ ਦੇ ਮੁੰਡਿਆਂ ਨੇ ਵਿਆਹ ਕਰਿਆ ਬੋਹੜ ਦਾ।
ਮੇਰੀ ਸਰਦਾਰਨੀ ਹੈ ਇਹ।
ਤੇ ਬੋਹੜ ਵੀ ਬਹੁਤ ਵਧੀਆ ਤੇ ਬਹੁਤ ਭਾਰਾ ਹੈ ਹਨਾ। ਤੇ ਨਾਲ ਹੀ ਇੱਥੇ ਗਿਆਨੀ ਵਾਲਾ ਭੱਠਾ ਵੱਜਦਾ, ਸਾਡੇ ਪਿੰਡ ਦਾ ਹੀ ਹੈ। ਤੇ ਇੱਥੇ ਦਿਖਾਉਣਾ ਮੈਂ ਅੱਜ ਰੋਟੀ ਫੜਾਉਣ ਆਏ ਸੀ ਆਪਣੇ ਸੀਰੀ ਕੰਮ ਸੀਰੀ ਦੀ, ਤੇ ਮੈਂ ਕਿਹਾ ਤੁਹਾਨੂੰ ਬੋਹੜ ਦੀ ਵੀਡੀਓ ਬਣਾਵਾਂ ਹਨਾ ਆਪਣਾ ਹੀ। ਜੇਕਰ ਹੀ ਤੁਸੀਂ ਵੀ ਬੋਹੜ ਦਾ ਵਿਆਹ ਜ਼ਰੂਰ ਕਰੋ ਜੇ ਕਿਸੇ ਨੇ ਲਾਇਆ ਹਨਾ। ਤੇ ਕਹਿੰਦੇ ਹੁੰਦੇ ਆ ਬੋਹੜ ਦੀ ਤਾਂ ਛਾਈ ਬਹੁਤ ਹੈ, ਬਹੁਤ ਫੈਲਿਆ ਹੋਇਆ ਇਹ ਬੋਹੜ, ਇੱਧਰ ਫੈਲ ਗਿਆ। ਇਹਦੀ ਉਮਰ ਹੋ ਗਈ ਹੁਣ ਮੰਨ ਲਾ 88 ਤੋਂ ਲਾ ਲਓ, 12 ਉਹ ਹੋ ਗਈ ਤੇ 12 ਤੇ 24, 36 ਸਾਲ ਦਾ ਹੋ ਗਿਆ ਇਹ ਹਨਾ। ਥੜਾ ਬਣਾਇਆ ਸੀ ਇੱਥੇ। ਹੁਣ ਸਾਡੇ ਕੋਈ ਵੀ ਫੰਕਸ਼ਨ ਹੁੰਦਾ ਖੇਤਾਂ 'ਚ ਹਨਾ, ਇੱਥੇ ਹੀ ਅਸੀਂ ਚੌਲ ਚੂਲ ਕੱਢਦੇ ਹਾਂ ਸਾਰੇ ਘਰ, ਤੇ ਸਾਰਾ ਕੁਝ ਅਸੀਂ ਇੱਥੇ ਹੀ ਕਰਦੇ ਹਾਂ। ਇਹ ਨਲਕਾ ਲੱਗਿਆ, ਇੱਥੇ ਆ ਕੇ ਰਾਹੀ ਪੰਧੀ ਖੜਦੇ ਆ ਦੂਰ ਦੂਰ ਦੇ ਗੱਡੀਆਂ ਵਾਲੇ, ਕੋਈ ਥੱਕਿਆ ਹੁੰਦਾ ਉਹ ਵੀ ਇੱਥੇ ਆ ਕੇ ਬਾਥਰੂਮ ਵਗੈਰਾ ਕਰਦੇ ਆ ਗੱਡੀਆਂ ਖਲਿਆਰ ਕੇ। ਤੇ ਜਿਹੜੇ ਮੇਰੇ ਵੀਰ ਨੇ ਆਪਣਾ ਇਹ ਬਲੌਗ ਦੇਖਿਆ ਨਾ ਤੇ ਇਸ ਬੋਹੜ ਹੇਠਾਂ ਖੜੇ ਆ, ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਵੀ ਬੋਹੜ ਕਿਵੇਂ ਸੀ ਹਨਾ। ਤੇ ਇੱਧਰ ਸਾਰਾ ਵਾਹਣ ਆ, ਸੋਲਰ ਮੋਟਰਾਂ ਲੱਗੀਆਂ, ਰੌਣਕਾਂ। ਇੱਥੇ ਟਿੱਬੇ ਹੋਇਆ ਕਰਦੇ ਸੀ ਵੱਡੇ ਵੱਡੇ, ਮੰਨ ਬਹੁਤ ਵੱਡੇ ਵੱਡੇ ਟਿੱਬੇ ਹੁੰਦੇ ਸੀਗੇ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹੋ ਜਿਹੀ ਕਿਰਪਾ ਹੋਈ, ਸਾਨੂੰ ਮੋਘਾ ਲਾ ਕੇ ਦਿੱਤਾ। ਇੱਥੇ 120 ਵਿੱਘੇ ਵਿੱਚ ਦੀ ਅਸੀਂ ਮੁਫਤ ਖਾਲ ਦਿੱਤਾ। ਮੰਨ ਲਾ ਗਾਂਹ ਵਾਲੇ ਭਾਈਚਾਰੇ ਨੂੰ ਸਾਡੇ ਨੂੰ ਕੌਣ ਦਿੰਦਾ ਅੱਜ ਕੱਲ੍ਹ, ਇੱਕ ਇੰਚ ਨਹੀਂ ਦਿੰਦਾ। ਦੇਖ ਲਓ ਕਿੰਨਾ ਬਣਿਆ 120 ਵਿੱਚ ਦੀ, 400 ਕਰਮਾਂ ਵਿੱਚ ਦੀ ਦੇਖ ਲਓ ਕਿੰਨੇ ਕਿੱਲੇ ਬਣ ਗਏ। ਵੀ ਦੋ ਕਰਮਾਂ ਖਾਲ ਵਾਸਤੇ ਤੇ ਲੰਬਾਈ 400 ਕਰਮ ਲੰਮੀ ਕਿੰਨਾ ਬਣ ਗਿਆ ਨਾ ਤੁਸੀਂ ਦੇਖੋ। ਤੇ ਵੈਸੇ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਦਾਨੀ ਰਿਹਾ। ਪਹਿਲਾਂ ਵੀ ਸਾਡੇ ਬਜ਼ੁਰਗਾਂ ਨੇ 12 ਵਿੱਘੇ ਜ਼ਮੀਨ ਹੁਣ ਡੇਰੇ ਨੂੰ ਦਾਨ ਕਰੀ ਸੀ, ਬਾਬਾ ਬਾਲ ਦਾਸ ਡੇਰੇ ਨੂੰ, ਜੱਸੀ ਪਵਾਲੀ ਨੂੰ। ਸਾਡੇ ਪੜਦਾਦਾ ਜੀ ਨੇ, ਅਮਰ ਸਿੰਘ ਨੰਬਰਦਾਰ ਸੀ, ਉਹਨਾਂ ਨੇ। ਤੇ ਕਮੈਂਟ ਜ਼ਰੂਰ ਕਰਿਓ।
ਕਿਵੇਂ ਲੱਗਿਆ ਆਪਣਾ ਬੋਹੜ, ਹਨਾ? ਤੇ ਦੱਸਿਓ ਇੱਥੇ ਜਿਹੜੇ ਜਿਹੜੇ ਠਹਿਰ ਕੇ ਗਏ ਆ ਵੀ ਬਾਈ ਅਸੀਂ ਠਹਿਰ ਕੇ ਆਏ ਆ, ਕਮੈਂਟ ਜ਼ਰੂਰ ਦੱਸਿਓ ਵੀ ਇੱਥੇ ਠਹਿਰ ਕੇ ਆਏ ਆ। ਬਹੁਤ ਵਧੀਆ ਲੋਕ ਆ, ਬਹੁਤ ਤਰ੍ਹਾਂ ਦੇ ਇੱਥੇ ਬਹਿ ਕੇ ਗੱਲਾਂ ਵੀ ਕਰਕੇ ਜਾਂਦੇ ਆ। ਜਿਵੇਂ ਕੋਈ ਗੱਡੀ ਤੇ ਆਉਂਦਾ ਨਾ ਇੱਧਰੋਂ, ਫਿਰ ਇੱਥੇ 10 ਮਿੰਟ ਬਹਿ ਗਿਆ। ਉਹਨਾਂ ਜ਼ਿਆਦਾ ਲੋਕ ਸਾਨੂੰ ਏਰੀਏ 'ਚ ਬਹੁਤ ਜਾਣਦੇ ਆ ਹਨਾ, ਉਹਨਾਂ ਨੂੰ ਪਤਾ ਵੀ ਇਹ ਵਧੀਆ ਬੰਦੇ ਆ, ਕੁਛ ਨਹੀਂ ਕਹਿੰਦੇ, ਇੱਥੇ ਆ ਕੇ ਬਹਿ ਜਾਂਦੇ ਆ। ਪਿੰਡ ਵੀ ਵਧੀਆ ਸਾਡਾ ਸਾਰਾ, ਐਵੇਂ ਆਖਦੀ ਕੋਈ ਕੁੜੀ ਮੁੰਡੇ, ਕੋਈ ਵਿਆਹੁਤਾ ਹੁੰਦਾ ਪਤੀ ਪਤਨੀ, ਨਾਲੇ ਥਕੇਵਾਂ ਲਾਹ ਲੈਂਦੇ, 10 ਮਿੰਟ ਬਹਿ ਕੇ ਇੱਥੇ ਗੱਲਾਂ ਕਰਕੇ ਜਾਂਦੇ ਆ। ਬਹੁਤ ਪਿਆਰਾ ਬੋਹੜ ਹੈ ਜਿੱਥੇ ਹਰੇਕ ਬੰਦਾ ਠਹਿਰਦਾ ਆ ਕੇ। ਧੰਨਵਾਦ। ਜੇ ਆਪਣਾ ਬਲੌਗ ਚੰਗਾ ਲੱਗਿਆ ਤਾਂ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ।